ਕਿਆ ਤੌਲੀਆ ਰੱਖ ਲੈ ਸਿਰ ਤੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਾਡੇ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਦਿਓ, ਰਾਜਿਆਂ ਦੇ ਜਾਣ ਵਾਲਿਆ। ਸਾਡੇ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਦਿਓ, ਰਾਜਿਆਂ ਦੇ ਜਾਣ ਵਾਲਿਆ।
ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਦਿਓ, ਰਾਜਿਆਂ ਦੇ ਜਾਣ ਵਾਲਿਆ। ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਦਿਓ, ਰਾਜਿਆਂ ਦੇ ਜਾਣ ਵਾਲਿਆ।
ਸਾਡੇ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਦਿਓ, ਰਾਜਿਆਂ ਦੇ ਜਾਣ ਵਾਲਿਓ। ਸਾਡੇ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਦਿਓ, ਰਾਜਿਆਂ ਦੇ ਜਾਣ ਵਾਲਿਓ।
ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਦਿਓ, ਰਾਜਿਆਂ ਦੇ ਜਾਣ ਵਾਲਿਓ। ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਦਿਓ, ਰਾਜਿਆਂ ਦੇ ਜਾਣ ਵਾਲਿਓ।
ਮੇਰੇ ਪਿਆਰੇ ਰਾਜਿਆਂ ਦੇ ਜਾਣ ਵਾਲਿਓ, ਮੇਰੇ ਪਿਆਰੇ ਰਾਜਿਆਂ ਦੇ ਜਾਣ ਵਾਲਿਓ।
ਮੇਰੇ ਪਿਆਰੇ ਰਾਜਿਆਂ ਦੇ ਜਾਣ ਵਾਲਿਓ, ਮੇਰੇ ਪਿਆਰੇ ਰਾਜਿਆਂ ਦੇ ਜਾਣ ਵਾਲਿਓ।
ਮੇਰੇ ਪਿਆਰੇ ਰਾਜਿਆਂ ਦੇ ਜਾਣ ਵਾਲਿਓ, ਮੇਰੇ ਪਿਆਰੇ ਰਾਜਿਆਂ ਦੇ ਜਾਣ ਵਾਲਿਓ।
ਮੇਰੇ ਪਿਆਰੇ ਰਾਜਿਆਂ ਦੇ ਜਾਣ ਵਾਲਿਓ, ਮੇਰੇ ਪਿਆਰੇ ਰਾਜਿਆਂ ਦੇ ਜਾਣ ਵਾਲਿਓ।
ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਦਿਓ, ਰਾਜਿਆਂ ਦੇ ਜਾਣ ਵਾਲਿਓ। ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਦਿਓ, ਰਾਜਿਆਂ ਦੇ ਜਾਣ ਵਾਲਿਓ।
ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਦਿਓ, ਰਾਜਿਆਂ ਦੇ ਜਾਣ ਵਾਲਿਓ। ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਦਿਓ, ਰਾਜਿਆਂ ਦੇ ਜਾਣ ਵਾਲਿਓ।
ਵਾਹਿਗੁਰੂ, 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 ਵਾਹਿਗੁਰੂ।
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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।